ਜਿਹੜੀ ਆਮ ਧਾਰਨਾ ਚੱਲਦੀ ਹੈ, ਕੱਲਾ ਹੀ ਆਇਆ ਕੱਲਾ ਹੀ ਜਾਏਗਾ, ਕੁਛ ਲੈ ਕੇ ਨਹੀਂ ਆਇਆ, ਕੁਛ ਨਾਲ ਨਹੀਂ ਲਿਜਾਏਗਾ। ਇਹ ਧਾਰਨਾਵਾਂ ਵੀ ਬਹੁਤ ਪੁਰਾਣੀਆਂ ਹੋ ਗਈਆਂ। ਪਰ ਪਹਿਲੀ ਗੱਲ ਤਾਂ ਇਸ ਧਰਤੀ ਤੇ ਕੋਈ ਕੱਲਾ ਨਹੀਂ ਆਇਆ। ਇਸ ਸਰੀਰ ਨੂੰ ਜਿਹੜਾ ਮਰਨ ਤੋਂ ਬਾਅਦ ਵੀ ਕੰਮ ਆਉਂਦਾ। ਕਹਿੰਦੇ ਨਾ ਹੁੰਦੇ ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਚੰਮ ਨਹੀਂ ਕਿਸੇ ਕੰਮ ਆਉਣਾ। ਹਰ ਚੀਜ਼ ਕੰਮ ਆਉਂਦੀ ਹੈ, ਲੋੜ ਆ ਸਾਡੀ ਸੋਚ ਕੰਮ ਦੀ ਬਣਾਉਣ।
ਤੁਸੀਂ ਐ ਸਰੀਰ ਦਾਨ ਕਰਤਾ ਡਾਕਟਰਾਂ ਨੂੰ ਦੇਤਾ, ਗਤੀ ਨਹੀਂ ਹੋਣੀ ਫਿਰ ਤੁਹਾਡੀ, ਆਤਮਾ ਭਟਕਦੀ ਰਹਿ ਜੂਗੀ, ਹਨਾ?
ਜੀ, ਜੀ, ਜੀ ਜੀ।
ਤੰਗ ਕਰੂ ਪਰਿਵਾਰ ਨੂੰ।
ਹੁਣ ਜਿਹੜਾ ਪੁਜਾਰੀ ਵਰਗ ਆ, ਪੁਜਾਰੀ ਵਰਗ ਨੇ ਇਸ ਦੇ ਨਾਲ ਇਹੋ ਜਿਹੀਆਂ ਕਥਾਵਾਂ ਜੋੜਤੀਆਂ ਵੀ ਇਹ ਬੰਦਾ ਹੁੰਦਾ, ਇਹਦੀ ਜੀ ਐਂ ਗਤੀ ਕਰਨੀ ਪੈਂਦੀ ਹੈ, ਇਹ ਜੀ ਜਦੋਂ ਇਹਦੀ ਮੌਤ ਹੋ ਜਾਂਦੀ ਆ ਫਿਰ ਜੀ ਇਹਦੇ ਤੇ ਆਹ ਕਿਰਿਆ ਕਰਮ ਕਰਕੇ ਫਿਰ ਨਮਾਉਣਾ ਜੀ, ਫਿਰ ਇਹਦਾ ਸਿਰ ਇੱਧਰ ਕਰਨਾ ਜੀ, ਫਿਰ ਕਾਨੀ ਲੱਗਣੇ ਜੀ, ਫਿਰ ਕਾਨੀ ਬਦਲਨੇ ਜੀ, ਸਿਵਿਆਂ 'ਚ ਲੈ ਗਏ ਉੱਥੇ ਜੀ, ਉਹਦੀ ਜਦੋਂ ਉਹ ਸੰਸਕਾਰ ਹੋ ਗਿਆ ਉਹਦੀ ਹੱਡੀ ਲੁਕੋ ਕੇ ਆਓ ਜੀ, ਦੂਜੇ ਦਿਨ ਫੁੱਲਾਂ 'ਚ ਰੱਖੋ ਜੀ, ਫੁੱਲ ਲੈ ਕੇ ਕਿਤੇ ਧਾਰਮਿਕ ਸਥਾਨ ਤੇ ਪਾ ਕੇ ਆਓ ਜੀ, ਉਹਦੀ ਗਤੀ ਕਰਾਓ। ਠੀਕ ਹੈ, ਕਿਸੇ ਵੇਲੇ ਅਗਿਆਨਤਾ ਦੀ ਗੱਲ ਹੋ ਸਕਦੀ ਹੈ। ਜਾਣ ਵਾਲੀ ਗੱਲ ਜਿਹੜੀ ਹੈ ਵੀ ਕੱਲਾ ਆਇਆ ਕੱਲਾ ਹੀ ਜਾਊਗਾ। ਅਸਲ 'ਚ ਇੱਥੇ ਹੀ ਰੌਲਾ ਕਿ ਬੰਦਾ ਜਾਂਦਾ ਨਹੀਂ ਕਿਤੇ। ਕਿ ਆਮ ਸਮਾਜ ਦੇ ਮਨਾਂ 'ਚ ਇਹ ਹੈ ਵੀ ਬੰਦੇ ਦੇ ਵਿੱਚ ਇੱਕ ਰੂਹ ਹੁੰਦੀ ਹੈ, ਉਹੋ ਹੀ ਆਉਂਦੀ ਹੈ, ਉਹੋ ਪ੍ਰਵੇਸ਼ ਕਰਦੀ ਹੈ ਇਹਦੇ ਵਿੱਚ, ਉਹੋ ਹੀ ਨਿਕਲ ਜਾਂਦੀ ਹੈ, ਉਹੋ ਹੀ ਕਿਤੇ ਜਾਂਦੀ ਹੈ। ਸਵਾਲ ਇੱਥੇ ਹੈ ਵੱਡਾ ਅੜਿਆ ਵੀ ਅਜਿਹੇ ਰੂਹ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ ਹੈ। ਪਹਿਲਾ ਸਰੀਰ ਦਾਨ ਹੋਇਆ ਸੀ ਪੰਜਾਬ ਦੇ ਵਿੱਚ, ਕ੍ਰਿਸ਼ਨ ਬਰਗਾੜੀ ਸੂਬਾ ਪ੍ਰਧਾਨ ਸੀ, ਜਿਨ੍ਹਾਂ ਦੀ ਬਲੱਡ ਕੈਂਸਰ ਨਾਲ ਮੌਤ ਹੋਈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਸਾਡੇ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਨੇ ਜਿਹੜੇ ਅਲੱਗ-ਅਲੱਗ ਤਰੀਕੇ ਨਾਲ ਸੋਚਦੇ ਨੇ। ਕੁਝ ਲੋਕ ਜਿਹੜੇ ਮੰਨਦੇ ਨੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਰੱਬ ਨਾਂ ਦੀ ਕੋਈ ਚੀਜ਼ ਆ ਜਿਹਦਾ ਕਰਕੇ ਅਸੀਂ ਜਿਉ ਰਹੇ ਆ, ਉਹਨੇ ਸਾਨੂੰ ਬਣਾਇਆ ਤੇ ਜੋ ਇੱਥੇ ਮਾੜੇ ਚੰਗੇ ਕਰਮ ਕਰਦੇ ਉਹਨਾਂ ਦਾ ਲੇਖਾ ਜੋਖਾ ਤਾਂ ਵੀ ਹੁੰਦਾ। ਪਰ ਕੁਝ ਲੋਕ ਸਾਇੰਟੀਫਿਕ ਤਰੀਕੇ ਨਾਲ ਸੋਚਣ ਵਾਲੇ ਨੇ, ਜਿਨ੍ਹਾਂ ਨੂੰ ਆਪਾਂ ਤਰਕਸ਼ੀਲ ਵੀ ਕਹਿ ਦਿੰਦੇ ਆ, ਉਹ ਇਹਨਾਂ ਗੱਲਾਂ ਦਾ ਖੰਡਨ ਕਰਦੇ ਨੇ। ਇਹਨਾਂ ਖੰਡਨ ਦੇ ਪਿੱਛੇ ਉਹਨਾਂ ਦੇ ਇੱਕ ਬਹੁਤ ਸਾਰੀ ਸਟੱਡੀ ਆ ਤੇ ਉਹ ਤੁਹਾਡੇ ਸਾਹਮਣੇ ਆਉਂਦੀ ਰਹਿੰਦੀ ਆ। ਹੁਣ ਤਾਂ ਕੋਈ ਨਵੀਂ ਗੱਲ ਨਹੀਂ ਰਹੀ ਜਿਹੜੀ ਉਹਨਾਂ ਦੀ ਸਟੱਡੀ ਆ, ਪਰ ਫਿਰ ਵੀ ਆਪਾਂ ਇਸ ਤੇ ਗੱਲਬਾਤ ਕਰਦੇ ਰਹਿੰਦੇ ਆ। ਅਕਸਰ ਆਪਾਂ ਦੇਖਦੇ ਆ, ਕਿਹਾ ਜਾਂਦਾ ਕਿ ਬੰਦਾ ਇਕੱਲਾ ਹੀ ਆਇਆ ਤੇ ਇਕੱਲਾ ਹੀ ਚਲਿਆ ਜਾਂਦਾ, ਨਾ ਨਾਲ ਲੈ ਕੇ ਜਾਂਦਾ ਕੁਝ ਤੇ ਨਾ ਉਹ ਇੱਥੇ ਕੁਝ ਦੇ ਕੇ ਜਾਂਦਾ ਬਾਅਦ ਵਿੱਚ। ਪਰ ਤਰਕਸ਼ੀਲ ਸੁਸਾਇਟੀ ਨੇ ਇੱਕ ਕੰਮ ਜਿਹੜਾ ਕੀਤਾ, ਉਹ ਕਾਫੀ ਕੁਝ ਲੋਕਾਂ ਨੂੰ ਇੱਥੇ ਦੇ ਕੇ ਜਾਂਦਾ। ਮਰਨ ਤੋਂ ਬਾਅਦ ਅਕਸਰ ਕਿਸੇ ਨੂੰ ਫੂਕ ਦਿੱਤਾ ਜਾਂਦਾ, ਕਿਸੇ ਨੂੰ ਦੱਬ ਦਿੱਤਾ ਜਾਂਦਾ ਤੇ ਉਹ ਜਿਹੜਾ ਫਿਰ ਗਲ ਜਾਂਦਾ। ਪਰ ਇਹ ਸੁਸਾਇਟੀ ਨੇ ਕਿਹਾ ਕਿ ਇਦਾਂ ਮਚਾਉਣਾ ਸਾਨੂੰ ਜਾਂ ਇਹਦਾ ਦੱਬ ਦੇਣਾ ਠੀਕ ਨਹੀਂ, ਆਪਦੇ ਅੰਗ ਆ ਜਿਹੜੇ ਉਹ ਦਾਨ ਕਰੋ। ਤਾਂ ਇਹਦੇ ਪਿੱਛੇ ਸਾਰੀ ਕੀ ਸਟੱਡੀ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਰਜਿੰਦਰ ਭਦੌੜ ਨੇ, ਤਰਕਸ਼ੀਲ ਆਗੂ। ਭਦੌੜ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸ਼ੁਕਰੀਆ ਤੁਹਾਡਾ।
ਮਨਦੀਪ ਜੀ ਧੰਨਵਾਦ ਪੂਰੇ ਚੈਨਲ ਦਾ, ਤੁਹਾਡੇ ਦੁਨੀਆ ਦਾ, ਦੁਨੀਆ ਨੂੰ ਚੰਗੀਆਂ ਗੱਲਾਂ ਦੱਸਣ ਲੱਗੇ ਹੋਏ ਹੋ।
ਜੀ ਜੀ, ਸ਼ੁਕਰੀਆ ਜੀ।
ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆ ਰਹੀ ਸੀਗੀ ਜੀ, ਜਿਹੜੀ ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ, ਹਨਾ, ਤੇ ਉਹ ਆਪਣੇ ਲੋਕਾਂ ਅੱਗੇ ਵੀ ਰੱਖੀ ਜਾਵੇ।
ਜੀ।
ਜਿਵੇਂ ਆਪਾਂ ਦੇਖਦੇ ਆ ਕਿ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਆ, ਪਹਿਲਾਂ ਜਨਮ, ਫਿਰ ਵਿਆਹ ਆ ਜਾਂਦਾ, ਫਿਰ ਮਰਨ ਆ ਜਾਂਦਾ, ਹਨਾ ਜੀ?
ਜੀ।
ਮੈਂ ਇੱਥੋਂ ਸ਼ੁਰੂ ਕਰਨਾ ਚਾਹੂੰਗਾ ਕਿ ਜਨਮ ਤੋਂ ਲੈ ਕੇ ਵਿਆਹ, ਮਰਨ, ਜੋ ਪਾਰਟ ਨੇ ਲਾਈਫ ਦੇ, ਹਨਾ, ਇਹ ਕਿੱਦਾਂ ਦੇ ਹੋਣੇ ਚਾਹੀਦੇ ਨੇ? ਇੱਕ ਤਰਕਸ਼ੀਲ ਬੰਦਾ ਜਾਂ ਵਿਗਿਆਨਕ ਤਰੀਕੇ ਨਾਲ ਸੋਚਣ ਵਾਲਾ ਬੰਦਾ ਇਹਨਾਂ ਨੂੰ ਕਿਵੇਂ ਜਿਉਵੇ?
ਜੀ, ਦੇਖੋ, ਪਹਿਲੀ ਗੱਲ ਤਾਂ ਅਸਲ 'ਚ ਸਭ ਤੋਂ ਵੱਡੀ ਗੱਲ ਆ ਵੀ ਮਨੁੱਖ ਇੱਥੇ ਕਿਵੇਂ ਆਇਆ ਇੱਥੇ ਕਿਵੇਂ ਰਹਿੰਦਾ, ਕਿੱਥੇ ਇਹਨੇ ਜਾਣਾ, ਇਹ ਗੱਲਾਂ ਦੀ ਜੇ ਕਲੈਰਿਟੀ ਹੋ ਜਾਏ ਤਾਂ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਚਾਨਣ ਹੋ ਜਾਏ।
ਜੀ,
ਹੁਣ ਜਦੋਂ ਗਿਆਨ ਦੀ ਘਾਟ ਸੀ ਸਮਾਜ ਦੇ ਵਿੱਚ, ਮੁੱਢਲਾ ਗਿਆਨ ਸੀ, ਪਤਾ ਹੀ ਨਹੀਂ ਸੀ ਵੀ ਸਾਰਾ ਕੁਝ ਕੀ ਆ, ਬੱਚਾ ਕਿੱਥੋਂ ਆਉਂਦਾ, ਕਿਵੇਂ ਹੁੰਦਾ, ਕਿਵੇਂ ਉਹ ਜਨਮ ਲੈਂਦਾ। ਜਦੋਂ ਇਹ ਪਤਾ ਨਹੀਂ ਸੀ ਤਾਂ ਫਿਰ ਇਹਨੂੰ ਜੋੜ ਵੀ ਐਂ ਲਿਆ ਵੀ ਕੋਈ ਹੈ, ਕੋਈ ਚਾਹੇ ਦੇਵੀ ਦੇਵਤਾ ਕਹਿ ਲਓ, ਚਾਹੇ ਕੋਈ ਪਰਮਾਤਮਾ, ਰੱਬ, ਗੋਡ, ਜੋ ਮਰਜ਼ੀ ਕਹਿ ਲਓ ਉਹਨੂੰ, ਵੀ ਉਹ ਇਹਨੂੰ ਭੇਜਦਾ ਤੇ ਉਹ ਜਦੋਂ ਜੀ ਕਰਦਾ ਇਹਨੂੰ ਸੱਦ ਲੈਂਦਾ। ਕਈ ਥਾਵਾਂ ਤੇ ਇਹ ਵੀ ਚੱਲਦਾ ਵੀ ਯਾਰ ਇਹਦਾ ਸਾਹ ਨਹੀਂ ਇਹ ਗਿਣ ਕੇ ਮਿਲੇ ਹੁੰਦੇ, ਜਿਹਦੇ ਪੂਰੇ ਹੁੰਦੇ ਆ ਤੇ ਉਹਦੇ ਇਹ ਜਾਣਾ ਪੈਂਦਾ। ਕੋਈ ਕਹਿੰਦਾ ਵੀ ਉਹ ਮਾਤਾ ਨੇ ਕਿਸਮਤ ਲਿਖੀ ਹੁੰਦੀ ਆ, ਉਹਨੇ ਲਿਖਿਆ ਹੀ ਹੁੰਦਾ ਵੀ ਇਹ ਮੌਤ ਐ ਹੋਣੀ, ਐ ਹੋਣੀ ਆ। ਅਸਲ 'ਚ ਜਿਹੜੀ ਮੁੱਢਲੀ ਗੱਲ ਆ ਕਿ ਕੋਈ ਵੀ ਜੀਵ ਇਸ ਧਰਤੀ ਤੇ ਜਿਹੜਾ ਜਿਉਂਦਾ ਹੈ, ਉਹ ਇਸ ਧਰਤੀ ਦੇ ਵਿਕਾਸ ਚੋਂ, ਬ੍ਰਹਿਮੰਡ ਦੇ ਵਿਕਾਸ ਚੋਂ ਹੀ ਪੈਦਾ ਹੋਇਆ ਤੇ ਮਰਨ ਤੋਂ ਬਾਅਦ ਉਹਨੇ ਇਹਦੇ 'ਚ ਹੀ ਸਮਾ ਜਾਣਾ। ਹੁਣ ਪਹਿਲੀ ਗੱਲ ਤਾਂ ਜਿਹੜੀ ਆਮ ਧਾਰਨਾ ਚੱਲਦੀ ਆ, ਕੱਲਾ ਹੀ ਆਇਆ, ਕੱਲਾ ਹੀ ਜਾਏਗਾ, ਕੁਛ ਲੈ ਕੇ ਨਹੀਂ ਆਇਆ, ਕੁਛ ਨਾਲ ਨਹੀਂ ਲਿਜਾਏਗਾ। ਇਹ ਧਾਰਨਾਵਾਂ ਵੀ ਬਹੁਤ ਪੁਰਾਣੀਆਂ ਹੋ ਗਈਆਂ।
ਹਾਂ, ਬਿਲਕੁਲ।
ਹੁਣ ਪਹਿਲੀ ਗੱਲ ਤਾਂ ਇਸ ਧਰਤੀ ਤੇ ਕੋਈ ਕੱਲਾ ਨਹੀਂ ਆਇਆ। ਜੇ ਆਪਾਂ ਮੁੱਢਲੇ ਜੀਵਾਂ ਦੀ ਗੱਲ ਕਰਾਂਗੇ, ਇੱਕ ਸੈੱਲ ਅਮੀਬਾ, ਪੈਰਾਮੀਸ਼ੀਅਮ, ਉਹ ਉਸ ਵੇਲੇ ਦੀਆਂ ਧਰਤੀ ਦੀਆਂ ਜੈਵਿਕ, ਭੌਤਿਕ, ਰਸਾਇਣਿਕ ਕਿਰਿਆਵਾਂ ਚੋਂ ਪੈਦਾ ਹੋਏ। ਉਦੋਂ ਬਾਅਦ ਅੱਗੇ ਦੀ ਅੱਗੇ ਜਿਹੜਾ ਪੂਰੇ ਦਾ ਪੂਰਾ ਵਿਕਾਸ ਹੈ ਜੁੜਿਆ ਹੋਇਆ, ਤੇ ਉਸ ਵਿਕਾਸ ਦਾ ਜਿਹੜਾ ਐਂਡ ਹੈ ਹੁਣ ਤੱਕ ਦਾ, ਉਹ ਮਨੁੱਖ ਦੇ ਜੀਵਨ 'ਚ ਆਪਾਂ ਕਹਿ ਲਓ ਰੂਪਾਂਤਰਿਤ ਹੋਇਆ ਹੋਇਆ। ਯਾਨੀ ਇਸ ਤਰੀਕੇ ਨਾਲ ਇਹ ਬਣਿਆ। ਇਸ ਧਰਤੀ ਤੇ ਕਹਿ ਲਓ, ਇਸ ਬ੍ਰਹਿਮੰਡ ਚੋਂ ਹੀ ਇਹ ਲੈਂਦਾ, ਹਰ ਵੇਲੇ ਲੈਂਦਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਪਹਿਲੀ ਗੱਲ ਕੋਈ ਕੱਲਾ ਨਹੀਂ ਆਇਆ, ਮਾਂ ਪਿਓ ਕਰਕੇ ਕਹਿ ਲਓ। ਫੇਰ ਉਦੋਂ ਗਾਹਾਂ ਲੈਂਦਾ ਕੀ ਆ, ਖੁਰਾਕ ਲੈਂਦਾ, ਦੂਜਿਆਂ ਦੀਆਂ ਕੀਤੇ ਹੋਏ ਕੰਮਾਂ ਕਾਰਾਂ ਦਾ ਉਹਨੂੰ ਫਾਇਦਾ ਹੁੰਦਾ, ਵਿਗਿਆਨੀਆਂ ਦੀਆਂ ਕੱਢੀਆਂ ਹੋਈਆਂ ਖੋਜਾਂ ਦਾ ਉਹਨੂੰ ਫਾਇਦਾ ਹੁੰਦਾ, ਉਹਨਾਂ ਖੋਜਾਂ ਨੂੰ ਉਹ ਆਪਦੇ ਜੀਵਨ 'ਚ ਵਰਤਦਾ ਰਹਿੰਦਾ। ਤੇ ਵਰਤਦੇ ਵਰਤਦੇ ਫਿਰ ਉਹ ਬਹੁਤ ਸਾਰੇ ਮਨੁੱਖ ਆ ਜਿਹੜੇ ਬਹੁਤ ਕੁਝ ਹੋਰ ਕਰਦੇ ਆ, ਆਪਣੀ ਜ਼ਿੰਦਗੀ 'ਚੋਂ ਦੂਜਿਆਂ ਨੂੰ ਦਿੰਦੇ ਵੀ ਆ। ਜਾਣੀ ਐਂ ਕਹਿ ਲਓ, ਜਦੋਂ ਵਿਗਿਆਨੀਆਂ ਦੀਆਂ ਖੋਜਾਂ ਕੀਤੀਆਂ ਜਿਨ੍ਹਾਂ ਦੀਆਂ ਆਪਾਂ ਮਾਣ ਰਹੇ ਆ, ਉਹਨਾਂ ਨੇ ਵੀ ਤਾਂ ਕਿਸੇ ਦਾ ਕੁਝ ਕੀਤਾ ਹੋਇਆ ਮਾਣਿਆ ਹੀ ਉਹਨਾਂ ਨੇ ਵੀ।
ਬਿਲਕੁਲ ਜੀ।
ਸੋ ਕਹਿਣ ਦਾ ਮਤਲਬ ਵੀ ਇੱਥੋਂ ਅਸੀਂ ਦਿੰਦੇ ਵੀ ਬਹੁਤ ਕੁਛ ਆ ਤੇ ਲੈਂਦੇ ਵੀ ਬਹੁਤ ਕੁਛ ਆ। ਜਾਣ ਵਾਲੀ ਗੱਲ ਜਿਹੜੀ ਆ ਵੀ ਕੱਲਾ ਆਇਆ, ਕੱਲਾ ਹੀ ਜਾਊਗਾ। ਅਸਲ 'ਚ ਇੱਥੇ ਹੀ ਰੌਲਾ ਕਿ ਬੰਦਾ ਜਾਂਦਾ ਨਹੀਂ ਕਿਤੇ, ਕਿਉਂਕਿ ਇੱਥੇ ਇਹ ਗੱਲ ਬਹੁਤ ਵੱਡੀ ਆ ਕਿ ਆਮ ਸਮਾਜ ਦੇ ਮਨਾਂ 'ਚ ਇਹ ਆ ਵੀ ਬੰਦੇ ਦੇ ਵਿੱਚ ਇੱਕ ਰੂਹ ਹੁੰਦੀ ਆ, ਉਹੋ ਹੀ ਆਉਂਦੀ ਆ, ਉਹੋ ਪ੍ਰਵੇਸ਼ ਕਰਦੀ ਆ ਇਹਦੇ 'ਚ, ਉਹੋ ਹੀ ਨਿਕਲ ਜਾਂਦੀ ਆ, ਉਹੋ ਹੀ ਕਿਤੇ ਜਾਂਦੀ ਆ। ਸਵਾਲ ਇੱਥੇ ਆ ਵੱਡਾ ਅੜਿਆ।
ਵੀ ਅਜਿਹੇ ਰੂਹ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ ਹੈ। ਠੀਕ ਹੈ, ਜਦੋਂ ਗਿਆਨ ਦੀ ਘਾਟ ਸੀ ਜਾਂ ਇਹ ਗੱਲ ਜਦੋਂ ਨਹੀਂ ਪਤਾ ਸੀ ਵੀ ਯਾਰ ਬੰਦਾ ਜਿਉਂਦਾ ਕਿਉਂ ਆ, ਚੱਲਦਾ ਕਿਉਂ ਆ, ਇਹ ਚੁੱਪ ਕਿਉਂ ਹੋ ਜਾਂਦਾ, ਇਹ ਮਰ ਕਿਉਂ ਜਾਂਦਾ। ਹੁਣ ਜਦੋਂ ਇਹ ਗੱਲਾਂ ਨਿੱਖਰ ਗਈਆਂ ਵੀ ਮਨੁੱਖੀ ਸਰੀਰ ਦੇ ਚਾਰ ਪੰਜ ਵੱਡੇ ਪ੍ਰਬੰਧ ਆ ਜੀ, ਚ ਆਪਾਂ ਖੁਰਾਕ ਪ੍ਰਣਾਲੀ, ਸਾਹ ਪ੍ਰਣਾਲੀ, ਲਹੂ ਗੇੜ ਪ੍ਰਣਾਲੀ, ਦਿਮਾਗ, ਇਹ ਸਾਰੇ ਸਿਸਟਮ ਹੈ, ਸਿਸਟਮਾਂ ਦਾ ਕੰਬੀਨੇਸ਼ਨ ਹੈ। ਜਦੋਂ ਕਿਸੇ ਵੱਡੇ ਸਿਸਟਮ 'ਚ ਕੋਈ ਵੱਡਾ ਵਿਘਨ ਪੈ ਜਾਂਦਾ ਤੇ ਇਹ ਕਿਰਿਆਵਾਂ ਬੰਦ ਹੋ ਜਾਂਦੀਆਂ ਤੇ ਇਹਨੂੰ ਅਸੀਂ ਕਹਿ ਦਿੰਦੇ ਹਾਂ ਬੰਦਾ ਮਰ ਗਿਆ। ਨਾ ਇਹਦੇ 'ਚੋਂ ਕੁਝ ਨਿਕਲਦਾ ਤੇ ਨਾ ਹੀ ਇਹਦੇ 'ਚ ਕੁਝ ਵੜਿਆ ਹੋਇਆ। ਜਿਹੜੀ ਤਰਕਸ਼ੀਲ ਸੁਸਾਇਟੀ ਹੈ, ਉਹ ਇਸ ਗੱਲ ਨੂੰ ਇਸ ਢੰਗ ਨਾਲ ਹੀ ਸੋਚਦੀ ਹੈ ਕਿ ਜੋ ਅਸੀਂ ਚੰਗਾ ਕਰ ਸਕਦੇ ਹਾਂ। ਦੇਖੋ, ਪਹਿਲੀ ਗੱਲ ਹੈ ਕਿ ਮਰਨ ਤੋਂ ਬਾਅਦ, ਊਂ ਤਾਂ ਇਹ ਹੈ ਵੀ ਸਾਰਾ ਸਮਾਜ ਇਹ ਸਮਝਦਾ ਕਿ ਜਦੋਂ ਆਖਰੀ ਸਾਹ ਹੋਇਆ, ਬੰਦਾ ਮਰ ਗਿਆ, ਉਹ ਮਿੱਟੀ ਦੇ ਸਮਾਨ ਹੈ, ਉਹਨੂੰ ਜਿਵੇਂ ਮਰਜ਼ੀ ਕਿਉਂਟ ਦੋ ਕਹਿ ਲਓ, ਜਿਵੇਂ ਮਰਜ਼ੀ ਸਮੇਟ ਦੋ ਕਹਿ ਲਓ। ਤੇ ਹੁਣ ਤੱਕ ਜਿਹੜਾ ਸਮੇਟਣ ਦਾ ਸਿਸਟਮ ਆ, ਉਹ ਹਰ ਇੱਕ ਆਪਾਂ ਕਹਿ ਲਓ ਦਾਇਰੇ 'ਚ, ਸਮੂਹਾਂ 'ਚ, ਭੂਗੋਲਿਕ ਸਥਿਤੀ ਅਨੁਸਾਰ ਅਲੱਗ-ਅਲੱਗ ਆ।
ਬਿਲਕੁਲ ਜੀ।
ਸਾਡਾ ਜਿਹੜੇ ਜਿੱਥੇ ਅਸੀਂ ਰਹਿੰਦੇ ਆ, ਜੰਗਲ ਦਾ ਏਰੀਆ ਸੀ, ਇੱਥੇ ਲੱਕੜ ਬਹੁਤ ਸੀ, ਲੱਕੜ ਨਾਲ ਜਲਾ ਦਿਓ ਤਾਂ ਕਿ ਉਹਦਾ ਸਾਰਾ ਕੁਝ ਸਮਾਪਤ ਹੋ ਜੇ। ਜਿੱਥੇ ਲੱਕੜ ਨਹੀਂ ਸੀ ਮਿਲਦੀ, ਰੇਗਿਸਤਾਨ ਸੀ, ਉੱਥੇ ਦਫਨਾਉਣ ਵਾਲਾ ਸਿਸਟਮ ਚੱਲ ਪਿਆ। ਜਿੱਥੇ ਪਾਣੀ, ਦਰਿਆ, ਝਰਨੇ, ਨਦੀਆਂ ਵਹਿੰਦੀਆਂ, ਉੱਥੇ ਲੋਕਾਂ ਨੇ ਜਲ ਪ੍ਰਵਾਹ ਕਰਨਾ। ਇਹ ਵੀ ਧਾਰਨਾ ਸੁਣੀ ਜਾਂਦੀ ਹੈ ਵੀ ਜਲ ਪ੍ਰਵਾਹ ਕਰੋ ਭਾਈ, ਜਿਹੜੀਆਂ ਮੱਛੀਆਂ ਮੁੱਛੀਆਂ ਨੇ ਉਹ ਇਹਨੂੰ ਸਮਾਪਤ ਕਰ ਦੇਣਗੀਆਂ। ਯਾਨੀ ਕਹਿਣ ਦਾ ਮਤਲਬ ਮਨੁੱਖ ਨੇ ਆਪਣੀ ਸਹੂਲਤ ਚੋਂ ਇਹ ਗੱਲਾਂ ਬਣਾ ਲਈਆਂ, ਪਰ ਹੋਈਆਂ ਤਾਂ ਕਿਸੇ ਵੇਲੇ ਗਿਆਨ ਦੀ ਘਾਟ ਚੋਂ ਸੀ ਵੀ ਇਹ ਕੀ ਹੁੰਦਾ, ਆਤਮਾ ਹੈ ਕਿ ਨਹੀਂ ਹੈ। ਪਰ ਹੁਣ ਜਿਹੜਾ ਪੁਜਾਰੀ ਵਰਗ ਆ, ਪੁਜਾਰੀ ਵਰਗ ਨੇ ਇਸ ਦੇ ਨਾਲ ਇਹੋ ਜਿਹੀਆਂ ਕਥਾਵਾਂ ਜੋੜਤੀਆਂ ਵੀ ਇਹ ਬੰਦਾ ਹੁੰਦਾ, ਇਹਦੀ ਜੀ ਐਂ ਗਤੀ ਕਰਨੀ ਪੈਂਦੀ ਹੈ, ਇਹ ਜੀ ਜਦੋਂ ਇਹਦੀ ਮੌਤ ਹੋ ਜਾਂਦੀ ਆ, ਫਿਰ ਜੀ ਇਹਦੇ ਤੇ ਆਹ ਕਿਰਿਆ ਕਰਮ ਕਰਕੇ ਫਿਰ ਇਹਨੂੰ ਨਵ੍ਹਾਉਣਾ ਜੀ, ਫਿਰ ਇਹਦਾ ਸਿਰ ਇੱਧਰ ਕਰਨਾ ਜੀ, ਫਿਰ ਕਾਨੀ ਲੱਗਣੇ ਜੀ, ਫਿਰ ਕਾਨੀ ਬਦਲਣੇ ਜੀ। ਉਹ ਸਾਰੀਆਂ ਫੇਰ ਕੀ ਹੁੰਦਾ ਵੀ ਸਿਵਿਆਂ 'ਚ ਲੈ ਗਏ, ਉੱਥੇ ਜੀ ਉਹਦੀ ਜਦੋਂ ਉਹ ਸੰਸਕਾਰ ਹੋ ਗਿਆ, ਉਹਦੀ ਹੱਡੀ ਲੁਕੋ ਕੇ ਆਓ ਜੀ, ਦੂਜੇ ਦਿਨ ਫੁੱਲਾਂ 'ਚ ਰੱਖੋ ਜੀ, ਫੁੱਲ ਲੈ ਕੇ ਕਿਤੇ ਧਾਰਮਿਕ ਸਥਾਨ ਤੇ ਪਾ ਕੇ ਆਓ ਜੀ, ਉਹਦੀ ਗਤੀ ਕਰਾਓ। ਠੀਕ ਹੈ, ਕਿਸੇ ਵੇਲੇ ਅਗਿਆਨਤਾ ਦੀ ਗੱਲ ਹੋ ਸਕਦੀ ਹੈ, ਜਾਂ ਇਹ ਕਹਿ ਲਓ ਵੀ ਜਿਉਂਦੇ ਲੋਕਾਂ ਨੂੰ ਸਹਾਰਾ ਦੇਣ ਦੀ ਬਜਾਏ ਵੀ ਯਾਰ ਹੁਣ ਉਹਦਾ ਆਪਾਂ ਸਾਰਾ ਕਿਰਿਆ ਕਰਮ ਕਰਤਾ, ਹੁਣ ਆਪਾਂ ਸਾਰੇ ਆਰਾਮ ਨਾਲ ਸ਼ਾਂਤੀ ਨਾਲ ਰਹੀਏ, ਹੁਣ ਰੋਣਾ ਕੁਰਲਾਉਣਾ ਬੰਦ ਕਰ ਦਿਓ। ਇੱਕ ਦਿਨ ਮਿੱਥ ਲਿਆ ਗਿਆ, ਕੁਝ ਕਿਰਿਆ ਕਰਮ ਮਿੱਥ ਲਏ ਗਏ ਵੀ ਇਹ ਤੋਂ ਬਾਅਦ ਆਪਾਂ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਕੰਮਾਂ ਕਾਰਾਂ 'ਚ ਜਾਵਾਂਗੇ।
ਮਤਲਬ ਇੱਕ ਬੰਦੇ ਨੂੰ ਥੋੜਾ ਜਿਹਾ ਵੀ ਭੁਲਾਉਣ ਲਈ ਕੁਝ ਕਾਰਜ ਮਿੱਥ ਲਏ ਵੀ ਹੌਲੀ ਹੌਲੀ ਸਟੈਪ ਬਾਈ ਸਟੈਪ ਉਹ ਭੁੱਲ ਜੇ, ਕੁਝ ਰਿਲੈਕਸ ਹੋ ਜੇ, ਹਨਾ? ਇਹੀ ਹੈ।
ਬਿਲਕੁਲ।
ਹਾਂ, ਪਰ ਇਹਦੇ ਨਾਲ ਤਾਂ ਜਿਵੇਂ ਹੁਣ ਆਪਾਂ ਸਰੀਰ ਦਾਨ ਦੀ ਗੱਲ ਕਰਦੇ ਆ ਜੀ, ਹਨਾ? ਤੁਸੀਂ ਕਹਿੰਦੇ ਹੋ ਕਿ ਸਰੀਰ ਦਾਨ ਕਰਨਾ ਚਾਹੀਦਾ, ਅੰਗ ਦਾਨ ਕਰਨੇ ਚਾਹੀਦੇ ਆ। ਤੇ ਉਹਦੇ ਵਿੱਚ ਇਹ ਵੀ ਹੈ ਯਾਰ ਵੀ ਜੇ ਤੁਸੀਂ ਐ ਸਰੀਰ ਦਾਨ ਕਰਤਾ, ਡਾਕਟਰਾਂ ਨੂੰ ਦੇਤਾ, ਜਾਂ ਗਤੀ ਨਹੀਂ ਹੋਣੀ ਫਿਰ ਤੁਹਾਡੀ, ਆਤਮਾ ਭਟਕਦੀ ਰਹਿ ਜੂਗੀ, ਹਨਾ?
ਜੀ ਜੀ।
ਤੰਗ ਕਰੂ ਪਰਿਵਾਰ ਨੂੰ, ਫਿਰ ਸਾਰਾ ਕੁਝ ਇਹ ਜੁੜਦਾ ਏ। ਇੱਕ ਇਹਦੇ ਬਾਰੇ ਤੁਸੀਂ ਥੋੜਾ ਦੱਸੋ ਜੀ।
ਦੇਖੋ, ਇੱਥੇ ਇੱਕ ਤਾਂ ਆਤਮਾ ਵਾਲੀ ਗੱਲ ਹੋ ਗਈ ਵੀ ਜੇ ਆਤਮਾ ਹੈਗੀ ਤਾਂ ਤੰਗ ਕਰੂ, ਜੋ ਹੈ ਹੀ ਨਹੀਂ ਤਾਂ ਉਹਨੇ ਤੰਗ ਕੀ ਕਰਨ ਵਾਲੀ ਗੱਲ।
ਹਾਂ ਹਾਂ।
ਦੂਜੀ ਗੱਲ ਜਿਹੜੀ ਆ ਸਰੀਰ ਦਾਨ ਵਾਲੀ ਕਰਨ ਵਾਲੀ ਗੱਲ, ਆਪਾਂ ਕਿਸੇ ਨੂੰ ਵੀ ਟ੍ਰੇਨਿੰਗ ਦੇਣੀ ਹੈ ਕਿਸੇ ਚੀਜ਼ ਦੀ, ਇੱਕ ਉਹਨੂੰ ਆਪਾਂ ਕੋਈ ਲੱਕੜੀ ਦੀ ਚੀਜ਼ ਬਣਾ ਕੇ ਦੇ ਦਈਏ, ਖਿਡੌਣਾ ਕਹਿ ਲਓ, ਬੱਚੇ ਦਾ ਖਿਡੌਣਾ ਬਣਾ ਦਈਏ, ਪਲਾਸਟਿਕ ਦਾ ਬਣਾ ਦਈਏ, ਮਿੱਟੀ ਦਾ ਬਣਾ ਦਈਏ, ਪਲਾਸਟਰ ਆਫ ਪੈਰਿਸ ਦਾ ਬਣਾ ਦਈਏ, ਪੱਥਰ ਦਾ ਬਣਾ ਦਈਏ, ਬੁੱਤ ਬਣਾ ਦਈਏ, ਉਹਨੂੰ ਕਹੀਏ ਵੀ ਇਹ ਤੋਂ ਤੂੰ ਪੜ੍ਹਾਈ ਕਰ ਲੈ।
ਸੋ ਮੇਰਾ ਖਿਆਲ ਹੈ ਕਿ ਉਦੋਂ ਕੋਈ ਬਹੁਤੀ ਜਾਣਕਾਰੀ ਹਾਸਲ ਨਹੀਂ ਕਰ ਸਕਦਾ। ਇੱਕ ਜਦੋਂ ਅਸੀਂ ਮਨੁੱਖੀ ਸਰੀਰ ਦੇ ਅੰਦਰ ਜੋ ਕੁਝ ਵੀ ਹੈ, ਇਹਨਾਂ ਦੇ ਅੰਗਾਂ ਨੂੰ ਜਾਣਨਾ, ਇਹਨਾਂ ਦੀ ਪੜ੍ਹਾਈ ਕਰਨਾ, ਇਹਦੇ 'ਚ ਹੁੰਦੀਆਂ ਬਿਮਾਰੀਆਂ, ਬਿਮਾਰੀਆਂ ਦੇ ਅਸਰ ਕਾਰਨ। ਮੰਨ ਲਓ ਹੁਣ ਜਿਵੇਂ ਕਿਸੇ ਨੇ ਐਂ ਕਹਿਣਾ ਹੋਵੇ ਵੀ ਢਿੱਡ ਦੁਖਦਾ, ਢਿੱਡ ਦੁਖਦਾ ਤਾਂ ਢਿੱਡ ਤਾਂ ਬਹੁਤ ਵੱਡੀ ਚੀਜ਼ ਆ ਵੀ ਕਿੱਥੋਂ ਲਿਵਰ ਵਾਲੇ ਪਾਸੇ ਆ, ਤਿੱਲੀ ਵਾਲੇ ਪਾਸੇ ਆ, ਅਪੈਂਡਿਕਸ ਵਾਲੇ ਪਾਸੇ, ਕਿੱਥੋਂ ਦੁਖਦਾ। ਇਹ ਫਿਰ ਜਦੋਂ ਹੱਥ ਲਾਊਗਾ ਬੰਦਾ ਤਾਂ ਡਾਕਟਰ ਜਿਹਨੇ ਸਟੱਡੀ ਕੀਤੀ ਹੈ, ਬਾਡੀ ਤੇ ਸਟੱਡੀ ਕੀਤੀ ਹੈ, ਉਹਨੂੰ ਪਤਾ ਕਿ ਇੱਥੇ ਸਰੀਰ ਦਾ ਆਹ ਮੇਜਰ ਅੰਗ ਹੈ, ਇਹਦੇ 'ਚ ਕੋਈ ਨੁਕਸ ਹੈ, ਉਹਦੇ ਨੁਕਸ ਵਾਸਤੇ, ਨੁਕਸ ਨੂੰ ਠੀਕ ਕਰਨ ਵਾਸਤੇ ਉਹ ਦਵਾਈ ਦੂ। ਕਹਿਣ ਦਾ ਮਤਲਬ ਕਿ ਚੰਗੀ ਪੜ੍ਹਾਈ ਕਰਨ ਵਾਸਤੇ ਇਹਦੀ ਲੋੜ ਆ। ਨਾਲ ਇਹਦੀ ਦੂਜੀ ਗੱਲ ਵੀ ਇੱਕ ਜੁੜੀ ਹੋਈ ਆ ਜਿਹੜੀ ਵਾਤਾਵਰਨ ਪ੍ਰਦੂਸ਼ਣ ਵਾਲੀ ਹੈ। ਜਦੋਂ ਅਸੀਂ ਜਲਾਵਾਂਗੇ ਕਿਸੇ ਨੂੰ 6-7 ਲੱਖ, 6-7 ਕੁਇੰਟਲ ਲੱਕੜਾਂ ਵੀ ਜਲਣਗੀਆਂ। 6-7 ਕੁਇੰਟਲ ਲੱਕੜਾਂ ਦਾ ਮਤਲਬ ਹੋ ਗਿਆ ਅੱਧਾ ਦਰਖਤ। ਦਰਖਤਾਂ ਦੀ ਸਾਡੇ ਪਹਿਲਾਂ ਹੀ ਕਮੀ ਹੈ। ਜਾਣੀ ਇਹ ਵੀ ਪੱਖ ਆ। ਤੀਜਾ ਪੱਖ ਜਾਣੀ ਪ੍ਰਦੂਸ਼ਣ ਵਾਲਾ, ਦਰਖਤਾਂ ਦੀ ਬਚਤ ਵਾਲਾ, ਮੈਡੀਕਲ ਦੀ ਪੜ੍ਹਾਈ ਵਾਲਾ। ਤੀਜਾ ਪੱਖ ਜਿਹੜੀ ਸੁਸਾਇਟੀ ਸਮਝਦੀ ਆ, ਉਹ ਹੈਗੀ ਉਹੀ ਜਿਹੜੇ ਅੰਧ ਵਿਸ਼ਵਾਸਾਂ ਦੀ ਗੱਲ ਆ ਕਿ ਮਰਨ ਤੋਂ ਬਾਅਦ ਗਤੀ ਹੋਣ। ਅੱਧੀਆਂ ਗੱਲਾਂ ਤਾਂ ਮੰਨ ਲਓ ਜਿਵੇਂ ਹੁੰਦਾ ਵੀ ਸੰਸਕਾਰ ਕਰਨ ਜਾਣਾ, ਕਾਹਨੀ ਲਾਓ ਅਗਲੇ ਪਿੱਛੇ, ਪਿਛਲੇ ਅੱਗੇ, ਗੱਲ ਨਿਕਲ ਗਈ। ਉਹਦਾ ਵੀ ਇੱਕ ਆਧਾਰ ਆ ਵੀ ਜੇ ਸਿਵੇ ਪਿੰਡ ਤੋਂ 4 ਕਿਲੋਮੀਟਰ ਦੂਰ ਆ, ਵੀ ਭਾਈ ਜਿਹੜੇ ਸਿਰ ਵਾਲੇ ਪਾਸੇ ਆ, ਧੜ ਵਾਲੇ ਪਾਸੇ ਆ, ਭਾਰ ਵੱਧ ਹੁੰਦਾ, ਉਹਨਾਂ ਨੂੰ ਪੈਰਾਂ ਵਾਲੇ ਪਾਸੇ ਕਰ ਦਿਓ। ਗੱਲ ਸਾਡੇ ਪੁਰਖਿਆਂ ਨੇ, ਵੱਡੇ ਵਡੇਰਿਆਂ ਨੇ ਠੀਕ ਕੀਤੀ ਹੈ। ਅੱਜ ਕੀ ਹੁੰਦਾ, ਘਰੋਂ ਕਾਹਨੀ ਚੱਕਦੇ ਆ, ਰਾਮਬਾਗ ਵਾਲੀ ਗੱਡੀ 'ਚ ਰੱਖਦੇ ਆ, ਜਦੋਂ ਉੱਥੇ ਰਾਮਬਾਗ 'ਚ ਜਾ ਕੇ ਤਾਰਦੇ ਆ, ਫਿਰ ਕਾਹਨੀ ਬਦਲ ਜਾਂਦੇ ਆ, ਕਾਹਨੀਆਂ ਨੇ ਕਰਿਆ ਕੀ? ਯਾਨੀ ਉਹ ਪੁਰਾਤਨਤਾ, ਸਾਨੂੰ ਉਹ ਪੁਰਾਤਨ ਗੱਲਾਂ ਜਿਨ੍ਹਾਂ ਦੇ ਪਿੱਛੇ ਕੋਈ ਵਿਗਿਆਨਕ ਆਧਾਰ ਨਹੀਂ ਹੈ ਅੱਜ, ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਹੁਣ ਰਹਿ ਗਈ ਗੱਲ, ਤੁਸੀਂ ਅੰਗਾਂ ਵਾਲੀ ਦਾਨ ਵਾਲੀ ਗੱਲ ਕੀਤੀ ਹੈ। ਦੇਖੋ, ਅੰਗ ਆ ਜਿਹੜੇ ਮਰਨ ਤੋਂ ਬਾਅਦ ਸਿਰਫ ਅੱਖਾਂ ਹੀ ਦਾਨ ਹੋ ਸਕਦੀਆਂ ਮਰਨ ਤੋਂ ਬਾਅਦ। ਅੱਖਾਂ ਨੇ ਜਿਹੜੀਆਂ ਸਰਦੀ 'ਚ 12 ਕੁ ਘੰਟੇ, ਗਰਮੀ 5-6 ਘੰਟਿਆਂ ਦੇ ਵਿੱਚ ਜੇ ਇਹਨਾਂ ਨੂੰ ਕੱਢ ਕੇ ਪ੍ਰੀਜ਼ਰਵ ਕਰ ਲਿਆ ਜਾਵੇ ਤਾਂ ਇਹ ਕਿਸੇ ਦੂਜੇ ਮਨੁੱਖ ਦੇ ਲਾਈਆਂ ਜਾ ਸਕਦੀਆਂ। ਅੱਜ ਵਿਗਿਆਨ ਇੱਥੇ ਪਹੁੰਚ ਗਿਆ ਕਿ ਇੱਕ ਮਨੁੱਖ ਦੀ ਅੱਖ ਦੂਜੇ ਮਨੁੱਖ ਦੇ ਆ। ਜਿੱਥੋਂ ਤੱਕ ਬਾਕੀ ਅੰਗਾਂ ਦੀ ਗੱਲ ਆ, ਉਹ 'ਚ ਗੁਰਦੇ ਆ ਗਏ, ਉਹ 'ਚ ਫੇਫੜੇ ਆ ਗਏ, ਉਹ 'ਚ ਦਿਲ ਆ ਗਿਆ, ਉਹਦੇ 'ਚ ਲਿਵਰ ਆ ਗਿਆ। ਇਹ ਸਾਰੇ ਅੰਗ ਸਿਰਫ ਉਸ ਹਾਲਤ 'ਚ ਹੀ ਕੋਈ ਬੰਦਾ ਦੂਜੇ ਨੂੰ ਦੇ ਸਕਦਾ ਜੇ ਉਹਦੀ ਹਸਪਤਾਲ 'ਚ ਮੌਤ ਹੋਵੇ। ਮੌਤ ਤੋਂ ਪਹਿਲਾਂ ਵੀ ਉਹਦੀ ਜਿਹੜੀ ਦਿਮਾਗੀ ਮੌਤ ਹੈ, ਜਿਹਨੂੰ ਬ੍ਰੇਨ ਡੈਡ ਕਹਿੰਦੇ ਆ, ਪਹਿਲਾਂ ਡਾਕਟਰ ਬ੍ਰੇਨ ਡੈਡ ਡਿਕਲੇਅਰ ਕਰ ਦੇਣ, ਫਿਰ ਉਸ ਤੋਂ ਬਾਅਦ ਪਰਿਵਾਰ ਦੀ ਮਰਜ਼ੀ, ਸਹਿਮਤੀ ਲਈ ਜਾਂਦੀ ਹੈ ਕਿ ਕੀ ਤੁਸੀਂ ਇਹ ਗੱਲ ਚਾਹੁੰਦੇ ਹੋ ਕਿ ਇਹ ਜਿਹੜੇ ਇਹਦੇ ਅੰਗ ਅੱਜ ਹੋਰਾਂ ਦੇ ਕੰਮ ਆ ਸਕਦੇ ਆ, ਹੁਣ ਇਹਦੀ ਬ੍ਰੇਨ ਦਿਮਾਗੀ ਮੌਤ ਹੋ ਗਈ ਹੈ, ਹੁਣ ਇਹ ਠੀਕ ਨਹੀਂ ਹੋ ਸਕਦਾ। ਜਦੋਂ ਇਹ ਪੱਕਾ ਪਤਾ ਲੱਗ ਜਾਂਦਾ ਕਿ ਬਿਲਕੁਲ ਇਹ ਠੀਕ ਹੋ ਹੀ ਨਹੀਂ ਸਕਦਾ, ਤਾਂ ਫਿਰ ਅਜਿਹੀ ਹਾਲਤ 'ਚ ਅੰਗ ਕੰਮ ਆ ਸਕਦੇ ਆ। ਤੇ ਤਰਕਸ਼ੀਲ ਸੁਸਾਇਟੀ ਨੂੰ ਇਸ ਗੱਲ ਦਾ ਮਾਣ ਵੀ ਹੈ ਕਿ ਇਹਨੇ ਉਹ ਅੰਗ ਵੀ ਜਿਹੜੇ ਕੋਈ ਇਦਾਂ ਦੇ ਇੱਕ ਦੋ ਕੇਸ ਸਾਡੇ ਸੰਬੰਧਿਤ ਮੈਂਬਰਾਂ ਦੇ ਵਾਪਰੇ ਸੀ, ਤਾਂ ਉਹਨਾਂ ਦੇ ਅੰਗ ਵੀ ਦਾਨ ਕਰਾਏ। ਪੀਜੀਆਈ ਕੋਲੇ ਅੱਜ ਵੀ ਕਸ਼ਮੀਰ ਸਿੰਘ ਨਾਂ ਦੇ ਵਿਅਕਤੀ ਦਾ ਜਿਹੜਾ ਦਿਲ ਸੀ, ਉਹ ਡੋਨੇਟ ਹੋ ਕੇ ਪਹਿਲਾਂ ਗਿਆ ਸੀ ਤੇ ਪਹਿਲਾਂ ਜਾਣੀ ਟ੍ਰਾਂਸਪਲਾਂਟ ਕਰਨ ਦਾ, ਹਾਰਟ, ਦਿਲ ਟ੍ਰਾਂਸਪਲਾਂਟ ਕਰਨ ਦਾ ਜਿਹੜਾ PGI ਦਾ ਰਿਕਾਰਡ ਆ, ਉਹ ਕਸ਼ਮੀਰ ਸਿੰਘ ਦੇ ਦਿਲ ਤੋਂ ਹੀ ਸ਼ੁਰੂ ਹੋਇਆ।
ਅੱਛਾ, ਠੀਕ ਹੈ। ਜਿਵੇਂ ਇਹ ਜਦੋਂ ਸਰੀਰ ਦਾਨ ਕਰ ਦਿੰਦੇ ਆ ਜੀ, ਡਾਕਟਰਾਂ ਨੂੰ ਦਾਨ ਕਰਤਾ, ਕੀ ਫਿਰ ਜਿਹੜਾ ਜਿਵੇਂ ਜੋ ਧਾਰਮਿਕ ਰਸਮਾਂ ਰਿਵਾਜ ਬਣੇ ਨੇ ਹਨਾ, ਵੀ ਸਿਵਾ ਜਲਦਾ ਜਾਂ ਦਫਨਾ ਦਿੰਦੇ ਆ, ਉਹ ਚੀਜ਼ ਨਹੀਂ ਹੁੰਦੀ ਫਿਰ? ਸਾਰਾ ਸਾਰਾ ਸਰੀਰ ਹੀ ਉਹਨਾਂ ਕੋਲੇ ਚਲਾ ਜਾਂਦਾ, ਕੁਝ ਦੇ ਦਿੰਦੇ ਨੇ ਫਿਰ ਉਹ?
ਜਦੋਂ ਅਸੀਂ ਕੋਈ ਵੀ ਸਰੀਰ ਦਾਨ ਕਰਦੇ ਆ, ਉਹਦੀ ਪਹਿਲੀ ਸਟੇਜ ਹੁੰਦੀ ਆ ਕਿ ਉਹ ਉਹਨੂੰ ਫਰੀਜ਼ਰ 'ਚ ਰੱਖਦੇ ਆ। ਬਹੁਤ ਵਾਰੀ ਇਹ ਵੀ ਦੇਖਿਆ ਕਿ ਪਰਿਵਾਰ ਦੇ ਸਾਰੇ ਮੈਂਬਰ, ਅੱਜ ਕੱਲ੍ਹ ਜਿਵੇਂ ਵਿਦੇਸ਼ ਦਾ ਚੱਕਰ ਚੱਲਦਾ, ਮੌਜੂਦ ਨਹੀਂ ਹੁੰਦੇ, ਵੀ ਉਹਨਾਂ ਨੇ ਕੁਝ ਦਿਨਾਂ ਤੱਕ ਦੇਖਣਾ ਹੁੰਦਾ। ਉਸ ਤੋਂ ਬਾਅਦ ਉਹ ਕੀ ਕਰਦੇ ਆ, ਉਹਨੂੰ ਇੱਕ ਉਹ ਟੈਂਕ ਬਣੇ ਹੁੰਦੇ ਆ ਵੱਡੇ, ਉਹ ਟੈਂਕਾਂ ਦੇ ਵਿੱਚ ਇੱਕ ਲਿਕੁਇਡ ਕਹਿ ਲਓ, ਦਵਾਈ ਪਾਈ ਹੁੰਦੀ ਹੈ ਤਾਂ ਕਿ ਬੋਡੀ ਖਰਾਬ ਨਾ ਹੋਵੇ, ਉਹਦੇ 'ਚ ਰੱਖ ਦਿੰਦੇ। ਉਸ ਤੋਂ ਬਾਅਦ ਜਦੋਂ ਵੀ ਕਲਾਸ ਵਾਈਜ਼ ਜਿਵੇਂ ਨਵੇਂ ਜਿਹੜੇ ਵਿਦਿਆਰਥੀ MBBS 'ਚ ਦਾਖਲਾ ਲੈਂਦੇ ਆ, ਲਗਭਗ ਪਹਿਲੇ 1.5 ਸਾਲ ਉਹਨਾਂ ਦੀ ਬਾਡੀ ਦੇ ਉੱਤੇ ਸਟੱਡੀ ਹੁੰਦੀ ਆ, ਉਹਨਾਂ ਨੇ ਪੜ੍ਹਾਈ ਕਰਨੀ ਹੁੰਦੀ ਹੈ ਬਾਡੀ ਬਾਰੇ। ਫਿਰ ਉਹ ਟੈਂਕ ਦੇ ਵਿੱਚੋਂ ਲੈਬ ਦੇ ਵਿੱਚ ਬਾਡੀ ਆਉਂਦੀ ਹੈ, ਉਹਦੀ ਲਗਾਤਾਰ ਉੱਥੇ ਸਟੱਡੀ ਹੁੰਦੀ ਹੈ। ਇਹ ਵੀ ਦੇਖਿਆ ਗਿਆ ਜਦੋਂ ਕਿਸੇ ਵਿਸ਼ੇਸ਼ ਅੰਗ ਦੀ ਸਟੱਡੀ ਮੈਂ ਜਦੋਂ ਲੈਬ 'ਚ ਆਪ ਜਾ ਕੇ ਦੇਖਿਆ ਤਾਂ ਹਾਰਟ ਬਾਰੇ ਤਾਂ ਇਧਰਲੇ ਸਾਈਡ ਤੋਂ ਇੰਨਾ ਖੋਲ੍ਹਿਆ ਹੁੰਦਾ ਜਿਹਦੇ 'ਚ ਹਾਰਟ ਸਾਫ਼ ਦਿਸਦਾ ਹੁੰਦਾ, ਉਹਦੀ ਸਿਚੁਏਸ਼ਨ ਦਿਸਦੀ ਹੁੰਦੀ ਹੈ ਸਾਰਾ। ਇਸ ਤਰ੍ਹਾਂ ਅੰਗਾਂ ਦੀ ਵੀ ਹੁੰਦੀ ਹੈ। ਕਈ ਵਾਰੀ ਬਾਡੀ ਨਹੀਂ, ਫਿਰ ਹੌਲੀ ਹੌਲੀ ਕੀ ਵੀ ਸਕਿਨ ਭੁਰਨ ਲੱਗ ਜਾਂਦੀ ਹੈ, ਇਹ ਸਾਰਾ ਕੁਝ ਭੁਰਦਾ। ਉਦੋਂ ਬਾਅਦ ਕੀ ਹੈ ਵੀ ਹੌਲੀ ਹੌਲੀ ਫਿਰ ਪਿੰਜਰ ਰਹਿ ਜਾਂਦਾ, ਜਿਵੇਂ ਉਹਦੀ ਵਰਤੋਂ ਆ, ਉਹਦੀ ਟੱਚ ਹੁੰਦਾ, ਉਹਨੂੰ ਛੂੰਹਦੇ ਆ, ਉਹ ਭੁਰਦੀ ਰਹਿੰਦੀ ਹੈ। ਤਾਂ ਫਿਰ ਉਦੋਂ ਬਾਅਦ ਇਹਦੀ ਸਟੱਡੀ ਪਿੰਜਰ ਦੀ ਕਹਿ ਲਓ, ਹੱਡੀਆਂ ਵਾਲਾ ਜਿਹੜਾ ਵਿਭਾਗ ਆ, ਫਿਰ ਇਹ ਉਹਦੇ ਵਾਲੀ ਗੱਲ ਰਹਿ ਜਾਂਦੀ ਹੈ ਸਾਰਾ ਉਹ ਕਰਦਾ। ਜਦੋਂ ਉਦੋਂ ਬਾਅਦ ਵੀ ਇਹ ਪਿੰਜਰ, ਇਸ ਗੱਲ ਲਈ ਵੀ 10-15 ਸਾਲ ਤਾਂ ਇਹ ਕੰਮ ਆਉਂਦੀ ਹੈ। ਇਸ ਗੱਲ ਲਈ ਜਦੋਂ ਪਿੰਜਰ ਵੀ ਲੱਗਦਾ ਵੀ ਹੁਣ ਟੁੱਟਣ ਭੁਰਨ ਵਾਲੀ ਗੱਲ 'ਚ ਆ ਗਿਆ, ਤਾਂ ਫਿਰ ਉਹ ਕੀ ਕਰਦੇ ਆ, ਜਿੰਨੇ ਵੀ ਉੱਥੇ ਇਸ ਤਰ੍ਹਾਂ ਬੋਡੀਆਂ ਖਰਾਬ ਹੋਈਆਂ ਹੁੰਦੀਆਂ, ਉਹਨੂੰ ਫਿਰ ਇੱਕ ਉਹ ਮਰਿਆਦਾ ਉਹਨਾਂ ਨੇ ਬਣਾਈ ਹੁੰਦੀ ਹੈ ਵੀ ਭਾਈ ਉਹਨਾਂ ਨੂੰ ਲੱਕੜੀ ਰਾਹੀਂ ਜਾਂ ਉਹ ਜੋ ਵੀ ਉਹਨਾਂ ਕੋਲ ਸਿਸਟਮ ਹੈਗਾ ਹੀਟ ਦਾ, ਉਹਦੇ ਰਾਹੀਂ ਇਹਨੂੰ ਜਲਾ ਦਿੰਦੇ ਆ। ਇਹ ਹੋਰ ਇਹਦੇ ਵਿੱਚ ਕੁਝ ਵੀ ਕਰਨ ਦੀ ਲੋੜ ਨਹੀਂ ਪੈਂਦੀ।
ਜੀ, ਤੁਸੀਂ ਫਿਰ ਸਰੀਰ ਦਾਨ ਕੀਤਾ ਹੋਇਆ ਜੀ ਆਪਾਂ?
ਜੀ।